ਪੂਰੇ ਖੰਨਾ ਜ਼ਿਲ੍ਹੇ ਦੇ ਵਿੱਚ ਤਿੰਨੋਂ ਸਬ ਡਿਵੀਜ਼ਨ ਦੇ ਸਾਰੇ ਹੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਜੋ ਜੋ ਕ੍ਰਾਈਮ ਜਾਂ ਡਰੱਗ ਦੇ ਹੌਟਸਪੌਟ ਏਰੀਆਜ਼ ਹੈ, ਜਿਨ੍ਹਾਂ ਦੇ ਵੱਖਰੇ ਵੱਖਰੇ ਟਾਈਮ ਤੇ ਸਾਡੇ ਕੋਲ ਕੁਝ ਇੰਟੈਲੀਜੈਂਸ ਵੱਲੋਂ ਜਾਂ ਆਪਣੀ ਵੀ ਸਪੈਸ਼ਲ ਬ੍ਰਾਂਚ ਵੱਲੋਂ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਰਹਿੰਦੀ ਹੈ ਕਿ ਇੱਥੇ ਡਰੱਗ ਸਮਗਲਰਸ ਜਾਂ ਜੋ ਵਾਂਟਡ ਕ੍ਰਿਮੀਨਲਸ ਵਗੈਰਾ ਲੁਕੇ ਹੋ ਸਕਦੇ, ਉੱਥੇ ਸਰਚਿਸ ਕੀਤਾ ਕੀਤੀ ਗਈਆਂ ਹੈ। ਤੇ ਟੋਟਲ ਬਾਰਾਂ ਕੇ ਤਕਰੀਬਨ ਇਦਾਂ ਦੇ ਏਰੀਆ ਸੀਗੇ ਜਿੱਥੇ ਅ, ਖੰਨਾ ਵਿਖੇ ਸਰਚਿਸ ਸਰਚ ਆਪਰੇਸ਼ਨਸ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ, ਕਿਉਂਕਿ ਹਜੇ ਵੀ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਅ, ਸਾਰੀ ਥਾਵਾਂ ਤੇ, ਤੇ ਹੁਣ ਤੱਕ ਟੋਟਲ ਸੱਠ ਕੇ ਤਕਰੀਬਨ ਅ, ਜੋ ਸ਼ੱਕੀ ਪਰਸਨ ਹੈ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ ਤੇ ਉਹਨਾਂ ਦੀ ਅ, ਪੂਰੀ ਵੈਰੀਫਿਕੇਸ਼ਨ ਤੇ ਸਰਚ ਵਗੈਰਾ ਤੋਂ ਬਾਅਦ ਉਹਨਾਂ ਦੇ ਉੱਪਰ ਅ, ਜੋ ਬਣਦੀ ਕਾਨੂੰਨੀ ਕਾਰਵਾਈ ਕਾਰਵਾਈ ਹੈ ਉਹ ਕੀਤੀ ਜਾਏਗੀ। ਇਹਦੇ ਨਾਲ ਨਾਲ ਕੁਝ ਜਿਵੇਂ ਸਦਰ ਅ, ਖੰਨਾ ਦੇ ਏਰੀਆ ਦੇ ਵਿੱਚ ਇੱਕ ਚੋਰ ਵੀ ਫੜਿਆ ਗਿਆ ਹੈਗਾ, ਉਹਦੇ ਕੋਲੋਂ ਵੀ ਰਿਕਵਰੀ ਜਾਰੀ ਹੈਗੀ। ਤੇ ਅ, ਇੱਥੇ ਵੀ ਅ, ਅ, ਜੋ ਮਾਛੀਵਾੜਾ ਦੇ ਵਿੱਚ ਇੰਦਰਾ ਕਾਲੋਨੀ, ਇੱਥੇ ਸਰਚ ਕੀਤੀ ਗਈ ਸੀਗੀ ਤੇ ਇੱਥੇ ਤਿੰਨ ਅ, ਸ਼ੱਕੀ ਪਰਸਨ ਹੈ, ਉਹਨਾਂ ਦੇ ਉੱਪਰ ਵੀ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਅ, ਹੁਣ ਵੀ ਬਾਰਾਂ ਵਜੇ ਤੱਕ ਦਾ ਟਾਈਮ ਹੈ ਤੇ ਸਰਚ ਆਪਰੇਸ਼ਨਸ ਚੱਲ ਰਹੇ ਹਨ ਤੇ ਜੋ ਫਾਈਨਲ ਰਿਪੋਰਟ ਹੈ, ਅ, ਜੋ ਐਕਚੁਅਲ ਐਕਸ਼ਨ ਵਾਲੇ ਜੋ ਸ਼ਾਮ ਤੱਕ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ।